ਲਓ ਜੀ, ਪਿੰਡ ਗੁੜੀ ਸੰਗਰ ਭਮੱਕੜ ਵੀ ਪਹੁੰਚਿਆ ਤੇ ਮੇਰੇ ਭਰਾ ਲਾਈਵ ਵਾਲੇ ਵੀ ਪਹੁੰਚੇ ਹੋਏ ਆ, PB 29 ਵਾਲੇ। ਓਲੇ ਲੱਗ ਰਹੇ ਆ ਜੀ ਕਬੂਤਰਾਂ ਨੂੰ। ਲਓ ਜੀ, ਬਾਈ ਨੇ ਲਾਤਾ ਓਲਾ, ਮੋਹਰਾਂ ਲੱਗ ਰਹੀਆਂ। ਸਾਡਾ ਭਰਾ ਬਾਈ ਪਹੁੰਚਿਆ ਹੋਇਆ। ਲਓ ਜੀ, ਲਾ ਦੇ ਵੀ ਲਾ ਦੇ ਬਾਈ, ਲਾ ਦੇ ਜ਼ੋਰ। ਚਲੋ ਚਲੋ ਚਲੋ। ਇੱਧਰ ਵੇਖੋ ਭਰਾ ਕਿਵੇਂ ਨਿਗਾਹ ਰਿਹਾ, ਕੋਈ ਪਤਾ ਨਹੀਂ ਮੂੰਹ ਬਣ ਰਹੀ ਹੈ, ਕੋਈ ਪਤਾ ਨਹੀਂ।
ਉੱਚੀ ਹੋ ਜੂਗੀ ਨਿਗਾਹ ਮਾਰ।
ਆ ਬੱਲੇ ਬੱਲੇ, ਆ ਵੀ ਲਾਈ ਨੇ ਮੋਹਰਾਂ, ਆ ਭਰਾ ਲਾਈ ਜਾਂਦਾ ਦੱਬ ਕੇ, ਇੰਨੀ ਜ਼ੋਰ ਦੀ ਮੋਹਰ ਲਾਉਣਾ ਹੈ, ਰਹਿ ਨਾ ਜਾਵੇ ਹੈ। ਉਹ ਕੀ ਹਾਲ ਆ ਬਾਈ? ਪਹੁੰਚਿਆ, ਮੁਬਾਰਕਾਂ ਬਾਈ, ਬਹੁਤ ਬਹੁਤ ਮੋਟਰਸਾਈਕਲ ਦੀਆਂ।
ਤੈਨੂੰ ਵੀ ਬਹੁਤ ਬਹੁਤ ਹੋਰ ਘਰ ਪਰਿਵਾਰ ਠੀਕ ਆ?
ਵਧੀਆ ਬਾਈ, ਵਧੀਆ ਵਧੀਆ ਵਧੀਆ।
ਵਧੀਆ ਚਾਹੀਦਾ।
ਤੇ ਭਰਾ ਇੱਕ ਉਹ ਬੈਠੇ ਵੀਰ ਮੇਰੇ ਦੇਈ ਜਾਂਦੇ ਆ ਪਾਣੀ ਚੁੰਡ ਚ, ਪਤਾ ਨਹੀਂ ਕੀ ਕੀ ਦੇਈ ਜਾਂਦੇ ਆ ਭਸਮਾ।
ਨਹੀਂ ਨਹੀਂ, ਕੁਛ ਨਹੀਂ, ਬਸ ਤੂੰ ਹਾਂ ਰੱਖਿਓ।
ਲਓ ਜੀ, ਛੱਡਤੀ ਭਰਾ ਨੇ ਵੀ ਹੈ, ਛੱਡ ਦੇ ਵੀ, ਛੱਡ ਦੇ, ਛੱਡ ਦੇ, ਪੂਰੀ ਦੇ ਆ, ਛੱਡ ਦੇ, ਛੱਡ ਦੇ, ਛੱਡ ਦੇ। ਇਹਨਾਂ ਨੇ ਛੱਡਤੇ ਆ ਭਰਾ ਮੇਰੇ ਨੇ ਕਬੂਤਰ ਸਾਰਿਆਂ ਨੇ। ਇੱਕ ਮੇਰਾ ਵੀਰ ਹੋਰ ਵੀ ਪਹੁੰਚਿਆ ਇੱਥੇ, ਭਰਾ ਸਾਡਾ ਕਿੱਧਰ ਗਿਆ, ਭਾਲਦੇ ਆ ਉਹਨੂੰ। ਬਾਈ ਜੀ ਵੀ ਪਹੁੰਚੇ ਹੋਏ ਆ, ਪੁਰਾਣੇ ਖਿਡਾਰੀ ਬਾਈ ਜੀ ਮਿੱਠੂ।
ਠੀਕ ਹੈ ਜੀ।
ਅੱਜ ਕਰਨਗੇ ਨਾ ਮੁੱਕਾ, ਟਾਈਮ ਨਾਲ ਹੀ ਬੰਨ ਲਿਆ ਪੱਗ ਤੇ।
ਸੁੱਕ ਚਾਹੇ
ਆਹ ਖੜਾ ਭਰਾ ਮੇਰਾ ਸੀਰਾ ਵੀਰ ਸਾਡਾ, ਇਹਦੇ ਕਬੂਤਰ ਛੱਪੜਾਂ ਦੇ ਬੜੇ ਸ਼ੌਂਕੀ ਐ।
ਆ ਛੱਪੜ 'ਚ ਪਾਇਆ ਭਰਾ ਪਾਣੀ ਨਵਾਂ ਪਾਇਆ ਅੱਜ ਕਰਨੇ ਤੋਂ।
ਹੈਂ, ਛੱਪੜ 'ਚ ਪਾਣੀ ਨਵਾਂ ਪਵਾਤਾ।
ਹਾਂ, ਇਹ ਨਵਾਂ ਪਾਈ ਭਰਾਵਾ, ਹਰੇ ਵਾਈ ਚ ਲਿਬੜ ਜਾਂਦਾ ਕਬੂਤਰ ਨਾ ਕਦੋਂ।
ਠੀਕ ਹੈ, ਠੀਕ ਹੈ। ਕਿਵੇਂ ਆ ਬਾਈ, ਕੇ ਦੱਸੀ ਕੀ ਕਰੂਗਾ ਅੱਜ ਬਾਈ ਦਾ ਕਬੂਤਰ?
ਇਹ ਸੀਰਾਂ ਦਾ ਬਾਈ ਅੱਜ ਕੁਛ ਨਾ ਕੁਛ ਕਰਾਂਗੇ।
ਕਰਾਂਗੇ।
ਹਾਂ, ਸੀਰਾਂ ਦਾ ਅੱਜ ਸਾਡਾ ਦਿਨ ਬਣ ਗਿਆ, ਅੱਜ ਕੁਛ ਨਾ ਕੁਛ ਕਰਾਂਗੇ।
ਬਜ਼ੁਰਗ ਯਾਦ ਆਉਂਦੀ ਆ ਮੈਨੂੰ ਸਾਡੇ ਅੰਕਲ ਠਾਣਾ ਜੀ ਦੀ, ਹਨਾ, ਨਾਲ ਗੱਲਾਂ ਬਾਤਾਂ ਰਿਕਾਰਡ ਬੜੀਆਂ ਕੀਤੀਆਂ ਸੀ, ਇਕੱਲੇ ਰਹਿ ਗਏ, ਯਾਦ ਆਉਂਦੀ ਆ ਉਹਨਾਂ ਦੀ।
ਬੜੀ
ਕਹਿੰਦੇ ਸੀ ਰੋਟੀ ਪਾਣੀ ਤੁਸੀਂ ਇੱਥੇ ਹੀ ਆ ਕੇ ਖਾਂਦੇ ਹੋ, ਹਨਾ?
ਇਕੱਠੇ ਚਾਹੇ ਉੱਥੇ ਚਾਹੇ ਇੱਥੇ, ਤੜਕੇ ਤੋਂ 1 ਵਜੇ ਕੰਮ ਕਰਦੇ ਸੀ, ਕੰਮ ਨਹੀਂ ਕਰਦੇ ਸੀ, ਖੁੱਲੇ ਰਹਿੰਦੇ ਸੀ।
ਜੀ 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 ਜੀ। ਜੋ ਕਿ ਬਾਬਾ ਜੀ ਠਾਣਾ ਸਿੰਘ ਗੁੜੀ, ਉਹਨਾਂ ਦੇ ਪਿੰਡੋਂ ਬਾਜੀ ਉੱਡ ਰਹੀ ਹੈ ਜੀ।
ਹਾਂ ਹਾਂ।
ਸਾਡੇ NRI ਵੀਰ ਗੁਰਵੀਰ ਸਿੰਘ ਗਰੇਵਾਲ ਭਰਾ ਸਾਡਾ, ਉਹਨਾਂ ਵੱਲੋਂ ਤੇ ਦੂਜੇ ਵੀਰਾਂ ਵੱਲੋਂ ਇਨਾਮ ਹੈ ਜਿਹੜੇ ਦਿੱਤੇ ਗਏ ਆ। ਬਹੁਤ ਹੀ ਸੋਹਣਾ ਪ੍ਰਬੰਧ ਹੈ ਬਾਜੀ 'ਚ।
ਕੁਛ ਕਹਿਣਾ ਚਾਹੋਗੇ ਜੀ?
ਹਾਂਜੀ।
ਕੁਛ ਕਹਿਣਾ ਚਾਹੋਗੇ?
ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ।
ਜੀ, ਜੀ, ਜੀ।
ਹਾਂ, ਇੰਨਾ ਹੀ ਬਹੁਤ ਆ।
ਜੀ, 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 ਜੀ।
ਬਾਜੀ ਦੀ ਹਾਰ ਜਿੱਤ ਸਹੀ ਹੋਵੇ, ਅਸੀਂ ਖੁਸ਼ ਹਾਂ।
ਬਿਲਕੁਲ ਜੀ, ਬਿਲਕੁਲ, ਸਹੀ ਗੱਲ ਹੈ।
ਗਰੀਬ ਜਿੱਤੇ, ਅਮੀਰ ਜਿੱਤੇ, ਉਹਨੂੰ ਚੀਜ਼ ਮਿਲੀ।
ਬਿਲਕੁਲ ਜੀ।
ਹੇਰ ਫੇਰ ਨਾ ਹੋਵੇ ਇਹਦੇ 'ਚ ਕੋਈ ਵੀ, ਇਹ ਚੀਜ਼ ਦੇ ਵਿੱਚ।
ਬਿਲਕੁਲ ਜੀ।
ਹਾਂ, ਇਹ ਖੇਡਾਂ ਬੰਦ ਕਰ ਦੇਣਗੇ ਲੋਕ ਹੇਰਾ ਫੇਰੀਆਂ ਕਰਕੇ।
ਜੀ, ਜੀ, ਜੀ। ਆ ਬਾਈ ਸਾਡਾ ਕਹਿੰਦਾ ਅੱਜ ਬਾਜੀ ਮੈਂ ਜਿੱਤਣੀ ਹੈ, ਕੀ ਕਹੋਗੇ ਸੀਰੇ ਨੂੰ?
ਮੇਰੀ ਗੱਲ ਸੁਣੋ ਜੀ, ਜੇ ਇਹਦੇ ਕਰਮਾਂ ਚ ਹੋਈ ਇਹਨੂੰ ਮਿਲ ਜੂ।
ਜੀ।
ਪਰ ਬਾਜੀ ਅੱਜ ਕੱਲ੍ਹ ਜਿਹੜੀ ਜਿੱਤਣੀ ਬਹੁਤ ਔਖੀ।
ਬਹੁਤ ਔਖੀ।
ਬਹੁਤ ਔਖਾ ਹੈ।
ਸਹੀ ਹੈ।
ਬਾਜੀ ਜਿੱਤਣੀ ਬਹੁਤ ਔਖਾ।
ਬਹੁਤ ਔਖੀ ਹੈ, ਸਾਨੂੰ ਪਤਾ।
ਹਾਂਜੀ, ਹਾਂਜੀ, ਹਾਂਜੀ।
ਹੁਣ ਖਿਡਾਰੀ ਤੋਂ ਖਿਡਾਰੀ ਲੁਧਿਆਣੇ ਤੋਂ ਬਾਹਰ ਤੱਕ ਦੇ ਆਉਂਦੇ ਆ, ਦਿੱਲੀ ਤੱਕ। ਹੁਣ ਬਾਜੀ ਬਹੁਤ
ਤੁਸੀਂ ਜਿਹੜੇ ਟਾਈਮ 'ਚ ਕਬੂਤਰ ਉਡਾਉਂਦੇ ਸੀ ਪੁਰਾਣੇ, ਲੋਆਂ ਬੜੀਆਂ ਪੈਂਦੀਆਂ ਸੀ, ਅੱਜ ਦਾ ਟਾਈਮ ਤੇ ਉਹ ਕੀ ਫਰਕ ਹੈ?
ਫਰਕ ਆ। ਕੱਲ੍ਹ ਘਰੇ ਵੀ ਸਾਡੇ ਕਬੂਤਰ 2 ਵਜੇ ਬੈਠੇ।
ਜੀ।
ਕੱਲ੍ਹ ਕਿੰਨੀ ਗਰਮੀ, ਮੈਂ ਪਿਆ ਰਿਹਾ ਉੱਥੇ ਘਰੇ।
ਬਹੁਤ ਜ਼ਿਆਦਾ ਗਰਮੀ ਸੀ। ਜੀ, ਜੀ।
ਤੇ ਮੁੰਡਿਆਂ ਨੇ ਛੱਡੇ 2 ਵਜੇ।
ਆਪਣੀ ਉਹ ਹੋ ਜਾਂਦੀ।
ਜੀ, ਜੀ, ਜੀ।
ਉਧਰਲੀ ਸੀ।
ਬਾਈ ਦਾ ਬੇਟਾ ਸ਼ੀਰੇ ਛੱਤਿਆਣੇ ਵਾਲੇ ਦਾ, ਪੂਰਾ ਲਾਤਾ ਇਹਨੇ ਬਾਈ ਨੇ ਐ ਫੁੱਲ। ਰੰਗ ਰੁੰਗ ਪਛਾਣ ਲੈਂਦਾ ਹੁਣ ਪੂਰੀ, ਕਰਦਾ ਸਪੋਰਟ ਪੂਰੀ। ਲਓ, ਕੀ ਨਾਂ ਪੁੱਤ? ਹੈਂ?
ਮਨੀ।
ਮਨੀ ਆਉਣ ਵਾਲੇ ਸਮੇਂ ਦਾ ਖਿਡਾਰੀ ਆ ਬਈ।
ਕਾਕਾ ਤਾਂ ਪਹਿਲੇ ਲੈ ਕੇ ਆਵਾਂਗੇ, ਕਾਕੇ ਕੋਲ ਕਬੂਤਰ ਹੀ ਨਹੀਂ।
ਲਓ ਜੀ, ਛੱਡ ਤੇ ਆ ਸਾਰੇ ਭਰਾਵਾਂ ਨੇ ਕਬੂਤਰ। ਤਾਂ ਚੀਨਾ ਰਹਿ ਗਿਆ ਭਰਾ, ਪਤਾ ਨਹੀਂ ਕੀ ਕਰਦਾ ਫਿਰਦਾ। ਕੋਈ ਦੇਊ ਆ ਛੂ ਮੰਤਰ ਉਧਰ। ਏ ਚੱਲ ਬਈ। ਉਹ ਚੀਨਿਆ, ਪਾਣੀ ਕੱਢਤਾ ਸਾਰਾ ਕਬੂਤਰ ਦਾ। ਹੈਂ?
ਪਾਣੀ ਦਿੱਤਾ ਹੀ ਆਪਾਂ 30 ml।
ਠੀਕ ਹੈ, ਠੀਕ ਹੈ ਬਾਈ ਸਾਡਾ ਭਰਾ।
ਆਪਾਂ ਕਿਹੜਾ ਵੱਧ ਦਿੰਦੇ ਆ ਬਈ।
ਠੀਕ ਹੈ, ਠੀਕ ਹੈ ਜੀ।
ਆ ਫੜੀ।
ਲਓ ਜੀ। ਕਿੰਨੇ ਹੋ ਗਏ ਬਾਈ ਕਬੂਤਰ ਸਾਰੇ?
ਜੋ ਗਏ ਆ ਬੰਦੇ।
ਉਹ ਕਾਪੀ ਵਾਲੇ ਭਰਾ।
ਗੂੜ੍ਹਾ ਕਰਦਾ ਚੰਗਾ।
ਉਹ ਕਾਪੀ ਵਾਲੇ 86, 87 ਕਬੂਤਰ ਹੋ ਗਏ ਆ।
ਹੈਗੇ ਜੀ 86, 87।
ਉਹ ਸਤਿ ਸ੍ਰੀ ਅਕਾਲ। ਲੈ ਵੀ ਭਰਾ ਦਾ ਵਿਖਾਈਏ ਪਿੰਜਰਾ ਤੇ ਕਬੂਤਰ ਇਹ ਵੀ ਲੈ ਕੇ ਆਇਆ ਹਨਾ। ਥੋੜ੍ਹੇ ਜਿਹੇ ਖਿਡਾਰੀ ਇੱਧਰ ਸਾਡੇ ਭਰਾ ਰਹਿ ਗਏ। ਲਓ ਜੀ, ਬਣ ਰਹੀਆਂ ਸਬਜ਼ੀਆਂ। ਸਾਡਾ ਬਹੁਤ ਹੀ ਸਤਿਕਾਰਯੋਗ ਖਿਡਾਰੀ ਵੀਰ, ਪਛਾਣ ਲਓ ਜੀ। ਕੁਛ ਕਹਿਣਾ ਚਾਹੋਗੇ ਅੱਜ ਦੇ ਮੌਸਮ ਬਾਰੇ? ਮੌਸਮ ਕੀ ਕਰੂਗਾ?
ਮੌਸਮ ਤਾਂ ਜੀ ਇਹ ਇੱਕ, ਮੌਸਮ ਤਾਂ ਕੁਦਰਤ ਦੀ ਗੱਲ ਹੈ ਜੀ ਇਹ।
ਹਾਂਜੀ।
ਇਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂਗਾ। ਹੁਣ ਕਬੂਤਰ ਛੱਡੇ ਗਏ ਆ।
ਜੀ, ਜੀ।
ਜਿਹਦੇ ਕਰਮਾਂ 'ਚ ਲਿਖਿਆ ਉਹਨੂੰ ਵੀਰ ਕੇ ਮਿਲਣਾ ਜੀ ਇਹ।
ਜੀ, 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 ਜੀ। ਲਓ ਜੀ, ਇਹ ਸੀ ਪਿੰਡ ਗੁੜੀ ਦਾ ਲਾਈਵ ਥੋੜ੍ਹਾ ਜਿਹਾ।
ਆ ਗਿਆ।
ਸਤਿ ਸ਼੍ਰੀ ਅਕਾਲ ਭਰਾਵਾਂ ਨੂੰ, ਸ਼ੇਅਰ ਜ਼ਰੂਰ ਕਰ ਦਿਓ।